ਇਹ ਟਿਫਨ ਆ ਜੀ, ਇਹ ਬਾਣੀਏ ਦੇ ਘਰਾਂ ਦਾ।
ਅੱਛਾ।
ਜਿੱਕਣ ਤੁਸੀਂ ਮਹਾਜਨ ਲੋਕ ਆ ਨਾ ਜੇ ਬਾਹਰ ਬਿਜ਼ਨਸ ਕਰਦੇ ਤੇ ਅੱਗੇ, ਤਾਂ ਇਹਨੂੰ ਉਰੇ ਜਿਹੜੀ ਮਹਾਜਨੀ ਹੁੰਦੀ ਤੀ ਬਨਿਆਣੀ, ਉਹ ਲੋਕ ਲਾ ਕੇ ਨੌਕਰ ਦੇ ਹੱਥ ਰੋਟੀ ਭੇਜ ਦਿੱਤੀ।
ਜੀ। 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 ਅੱਛਾ।
ਇੱਕ ਚਾਬੀ ਇਹਦੀ ਗਾਹਾਂ ਬਾਣੀਏ ਕੋਲ ਹੁੰਦੀ ਤੀ, ਇੱਕ ਬਨਿਆਣੀ ਕੋਲ ਹੁੰਦੀ ਤੀ ਘਰਾਂ ਵੀ ਗੱਬੇ ਨੌਕਰ ਕੁਛ ਇਹਦੇ ਵਿੱਚ ਪਾ ਨਾ ਦੇਵੇ ਜਾਂ ਇਹ 'ਚ ਕੱਢ ਨਾ ਲਵੇ ਜਾਂ ਜੂਠੀ ਨਾ ਕਰ ਦੇਵੇ।
ਉਹ ਕਮਾਲ ਦੀ ਗੱਲ ਹੈ।
ਤੇ ਉਹ ਟਿਫਨ ਆ ਇਹ 47 ਦੇ ਪਹਿਲਾਂ ਦਾ ਟਿਫਨ ਆ ਜੀ।
ਇੱਕ ਚਾਬੀ ਜਿਹੜੀ ਬਾਣੀਏ ਕੋਲ, ਹਾਂ,
ਇੱਕ ਬਨਿਆਣੀ ਕੋਲ ਘਰਾਂ, ਉਹਦੀ ਘਰ ਦੀ ਕੋਲ, ਉਹਨੇ ਰੋਟੀ ਪਾ ਕੇ ਲੋਕ ਲਾ ਕੇ ਦੇ ਦੇਣਾ, ਗਾਂ ਬਾਣੀਏ ਨੇ ਲੋਕ ਖੋਲ੍ਹਣਾ ਰੋਟੀ।
ਆਹ ਦੇਖੋ ਜੀ, ਲੌਕ ਦੇ ਉੱਤੇ ਪਾਇਓ ਜੀ ਕੈਮਰਾ। ਆਹ ਟਿਫਨ ਨੂੰ ਲੌਕ ਲਗਾਉਣ ਦਾ ਤਰੀਕਾ ਜੀ, ਕਿਆ ਕਹਾਣੀ, ਕਿਆ ਵਧੀਆ ਗੱਲ ਕਹੀ ਹੈ ਜੀ। ਆਹ ਤਾਂ ਕਮਾਲ ਕਰਤਾ ਜੀ ਤੁਸੀਂ।
ਹਾਂ ਹਾਂ ਜੀ ਹਾਂ।
ਹਾਂ, ਇਹ ਤਾਂ ਸਾਡੀ ਨੌਲੇਜ ਵੀ ਨਹੀਂ ਸੀ ਗੱਲ ਕਿ ਇਹ ਟਿਫਨ ਜਿਹੜਾ ਹੈ ਕਿਸ ਤਰ੍ਹਾਂ ਬਾਣੀਏ ਦੀ ਦੁਕਾਨ ਤੱਕ ਜਾਂ ਉਹਦੇ ਹੱਟ ਤੱਕ ਜਾਂਦਾ ਸੀਗਾ ਜੀ।
ਅੱਛਾ। ਹਾਂ ਹਾਂ ਜੀ ਹਾਂ, ਉਹਦੇ ਹੱਟ ਨੂੰ ਜਾਂਦਾ ਤਾਂ ਜਿਹੜੇ ਚੰਗੇ ਜਿਹਾ ਜਿਹਾ ਜਦ ਦੇ ਟਾਈਮ 'ਚ ਬੰਦਾ, ਆਪਾਂ ਕਹਿੰਦੇ ਹਾਂ ਵੀ ਜਦ ਆਹ ਚੀਜ਼ ਹੈ ਹੀ ਨਹੀਂ ਤੀ, ਕਿਉਂ ਨਹੀਂ ਤੀ ਹੈਗੀ, ਹਰ ਇੱਕ ਚੀਜ਼ ਦੀ ਤੀ।